ਸਤਿ ਸ਼੍ਰੀ ਅਕਾਲ ਜੀ। ਹਾਜ਼ਰ ਹੋਏ ਹਾਂ ਇੱਕ ਹੋਰ ਪਰਿਵਾਰਕ ਕਹਾਣੀ ਦੇ ਨਾਲ। ਇਸੇ ਉਮੀਦ ਦੇ ਨਾਲ ਕਹਾਣੀ ਲੈ ਕੇ ਆਏ ਕਿ ਅੱਜ ਦੀ ਕਹਾਣੀ ਨੂੰ ਤੁਸੀਂ ਬਹੁਤ ਪਿਆਰ ਦਿਓਗੇ। ਹਾਂਜੀ, ਚੱਲਦੇ ਹਾਂ ਆਪਾਂ ਕਹਾਣੀ ਦੇ ਵੱਲ। ਮੇਰੀ ਜਦੋਂ ਤੋਂ ਸੁਰਤ ਸੰਭਲੀ ਸੀ, ਮੈਂ ਜਦੋਂ ਸਕੂਲ ਜਾਣਾ, ਮੇਰੀ ਮਾਂ ਨੇ ਇੱਕੋ ਗੱਲ ਸਿਖਾਉਣੀ, ਧੀਏ ਜਿੰਨਾ ਮਰਜ਼ੀ ਪੜ੍ਹ ਲਈਂ, ਪਰ ਸਾਡੀ ਇੱਜ਼ਤ ਦਾ ਖਿਆਲ ਰੱਖੀਂ। ਉਸ ਵੇਲੇ ਮੈਨੂੰ ਇਹ ਗੱਲ ਸਮਝ ਨਹੀਂ ਸੀ ਆਉਂਦੀ ਕਿ ਮੇਰੀ ਮਾਂ ਹਰ ਰੋਜ਼ ਇਸ ਤਰ੍ਹਾਂ ਕਿਉਂ ਕਹਿੰਦੀ ਆ, ਪਰ ਜਿਉਂ ਮੈਂ ਵੱਡੀ ਹੋਈ ਮੈਨੂੰ ਗੱਲ ਸਮਝ ਆਉਣ ਲੱਗੀਆਂ, ਕਿਉਂਕਿ ਸਾਡੇ ਪਿੰਡ ਦਾ ਇੱਕ ਮੁੰਡਾ ਸੀ ਜਿਸ ਦਾ ਨਾਂ ਸੁਖਬੀਰ ਸੀ। ਸੁਖਬੀਰ ਪਿੰਡ ਦੇ ਸਕੂਲ ਵਿੱਚ ਪੜ੍ਹਦਾ ਸੀ। ਪੜ੍ਹਦਿਆਂ ਪੜ੍ਹਦਿਆਂ ਗਲਤ ਸੰਗਤ ਵਿੱਚ ਪੈ ਗਿਆ, ਸ਼ਰਾਬ ਪੀਣ ਲੱਗ ਪਿਆ। ਉਸ ਦੇ ਪਿਤਾ ਕੋਲ ਸਿਰਫ ਢਾਈ ਕਿੱਲੇ ਜ਼ਮੀਨ ਦੇ ਸੀ। ਘਰ ਦਾ ਗੁਜ਼ਾਰਾ ਪਿਤਾ ਦੇ ਢਾਈ ਕਿੱਲਿਆਂ ਨਾਲ ਬੜੀ ਮੁਸ਼ਕਲ ਦੇ ਨਾਲ ਹੁੰਦਾ ਸੀ। ਦੋ ਭੈਣ ਭਰਾ ਸੀ, ਭੈਣ ਵੱਡੀ ਸੀ ਤੇ ਵਿਆਹੀ ਹੋਈ ਸੀ। ਮਾਂ ਪਿਓ ਬਹੁਤ ਹੀ ਸਾਊ ਤੇ ਭਲੇ ਮਾਨਸ ਬੰਦੇ ਸੀ। ਪੜ੍ਹਦਿਆਂ ਪੜ੍ਹਦਿਆਂ ਉਸ ਨੂੰ ਪਿੰਡ ਦੀ ਹੀ ਇੱਕ ਕੁੜੀ ਜਿਸ ਦਾ ਨਾਮ ਕੰਮੋ ਸੀ, ਉਸ ਦੇ ਨਾਲ ਪਿਆਰ ਹੋ ਗਿਆ। ਉਹਨਾਂ ਦੋਵਾਂ ਦੀ ਇੱਕ ਦੂਜੇ ਦੇ ਨਾਲ ਗੱਲਬਾਤ ਹੋ ਗਈ। ਜਦੋਂ ਕਿ ਕੰਮੋ ਤਾਂ ਚੰਗੇ ਘਰਾਣੇ ਦੀ ਸੀ, ਮਾ ਉਸ ਦੇ ਪਿਤਾ ਕੋਲ ਪੱਚੀ ਤੀਹ ਕਿੱਲੇ ਜ਼ਮੀਨ ਦੇ ਸੀ। ਉਹ ਵੀ ਦੋ ਭੈਣ ਭਰਾ ਸੀ। ਕੰਮੋ ਵੱਡੀ ਸੀ ਤੇ ਉਸ ਦਾ ਭਰਾ ਛੋਟਾ ਸੀ। ਕੰਮੋ ਸੋਹਣੀ ਸੁਨੱਖੀ ਤੇ ਅੱਲ੍ਹੜ ਮੁਟਿਆਰ ਸੀ। ਸੋਹਣੀ ਸੁਨੱਖੀ ਹੋਣ ਕਰਕੇ ਪਲੱਸ ਟੂ ਤੋਂ ਬਾਅਦ ਉਸਨੂੰ ਚੰਗੇ ਘਰਾਂ ਦੇ ਰਿਸ਼ਤੇ ਆਉਣ ਲੱਗੇ। ਉਹ ਕੋਈ ਨਾ ਕੋਈ ਬਹਾਨਾ ਬਣਾ ਕੇ ਹਮੇਰਾ ਹਮੇਸ਼ਾ ਰਿਸ਼ਤੇ ਨੂੰ ਟਾਲ ਦਿੰਦੀ। ਘਰਦਿਆਂ ਨੇ ਸੋਚਿਆ ਸ਼ਾਇਦ ਸਾਡੀ ਕੁੜੀ ਅੱਗੇ ਪੜ੍ਹਨਾ ਚਾਹੁੰਦੀ ਹੈ। ਉਹਨਾਂ ਨੇ ਉਸ ਦਾ ਦਾਖਲਾ ਕਾਲਜ ਵਿੱਚ ਕਰਵਾ ਦਿੱਤਾ। ਪਰ ਕੰਮੋ ਰਾਤ ਬਰਾਤੀ ਚੋਰੀ ਛਿਪੇ ਆਪਣੇ ਘਰਦਿਆਂ ਦੀਆਂ ਅੱਖਾਂ ਵਿੱਚ ਘੱਟਾ ਪਾ ਕੇ ਸੁਖਬੀਰ ਨੂੰ ਮਿਲਣ ਲੱਗੀ। ਉਹਨਾਂ ਦਾ ਰਿਸ਼ਤਾ ਹੌਲੀ-ਹੌਲੀ ਗੂੜ੍ਹਾ ਹੁੰਦਾ ਗਿਆ। ਪੜ੍ਹਦਿਆਂ ਪੜ੍ਹਦਿਆਂ ਫਿਰ ਕੰਮੋ ਨੂੰ ਇੱਕ ਵਧੀਆ ਘਰ ਦਾ ਰਿਸ਼ਤਾ ਆਇਆ। ਉਸ ਦੇ ਘਰਦਿਆਂ ਨੂੰ ਤਾਂ ਬਹੁਤ ਪਸੰਦ ਸੀ। ਉਹਨਾਂ ਨੇ ਕੰਮੋ ਕੋਲ ਉਸ ਰਿਸ਼ਤੇ ਦੀ ਗੱਲ ਕੀਤੀ। ਕੰਮੋ ਨੇ ਆਪਣੀ ਪੜ੍ਹਾਈ ਦਾ ਬਹਾਨਾ ਮਾਰ ਕੇ ਉਸ ਰਿਸ਼ਤੇ ਨੂੰ ਫਿਰ ਨਾਂਹ ਕਹਿ ਦਿੱਤੀ। ਪਰ ਕੰਮੋ ਦੇ ਮਨ ਵਿੱਚ ਤਾਂ ਕੁਝ ਹੋਰ ਹੀ ਸੀ। ਉਸ ਨੇ ਸਾਰੀ ਗੱਲਬਾਤ ਸੁਖਬੀਰ ਦੇ ਨਾਲ ਕੀਤੀ। ਜੇਕਰ ਉਹ ਆਪਣੇ ਇਸ ਰਿਸ਼ਤੇ ਬਾਰੇ, ਨਜਾਇਜ਼ ਸੰਬੰਧ ਦੇ ਬਾਰੇ ਘਰਦਿਆਂ ਕੋਲ ਗੱਲ ਕਰਦੀ ਸੀ ਤਾਂ ਘਰਦਿਆਂ ਨੇ ਤਾਂ ਮੰਨਣਾ ਨਹੀਂ ਸੀ, ਕਿਉਂਕਿ ਇੱਕ ਪਿੰਡ ਦੇ ਸੀ ਦੋਨੇ ਜਣੇ ਤੇ ਦੂਸਰੀ ਗੱਲ ਇਹ ਆਉਂਦੀ ਸੀ ਦੋਨਾਂ ਦਾ ਸਟੇਟਸ ਸੀ ਉਹ ਆਪਸ ਵਿੱਚ ਰਲਦਾ ਨਹੀਂ ਸੀ। ਬਲਦੇਵ ਸਿੰਘ ਕੋਲ ਤਾਂ ਢਾਈ ਕਿੱਲੇ ਸੀ ਤੇ ਕੰਮੋ ਦੇ ਪਿਓ ਕੋਲ ਪੱਚੀ ਤੀਹ ਕਿੱਲੇ ਜ਼ਮੀਨ ਦਾ ਮਾਲਕ ਸੀ। ਜ਼ਮੀਨ ਅਸਮਾਨ ਦਾ ਫਰਕ ਸੀ। ਇਹ ਸਾਰੀਆਂ ਗੱਲਾਂ ਸੋਚ ਸਮਝ ਕੇ ਕੰਮੋ ਤੇ ਸੁਖਬੀਰ ਨੇ ਤੈਅ ਕੀਤਾ, ਆਪਾਂ ਘਰ ਚੋਂ ਭੱਜ ਕੇ ਵਿਆਹ ਕਰਵਾ ਲੈਂਦੇ ਹਾਂ।
ਤੇ ਰਾਤ ਨੂੰ ਮਾਤਾ ਪਿਤਾ ਨੂੰ ਕੰਮੋ ਨੇ ਦੁੱਧ ਵਿੱਚ ਨੀਂਦ ਦੀਆਂ ਗੋਲੀਆਂ ਪਾ ਦਿੱਤੀਆਂ। ਜਦੋਂ ਸਾਰੇ ਸੌਂ ਗਏ ਤੇ ਅੱਧੀ ਰਾਤ ਦੇ ਪਹਿਰ ਤੋਂ ਬਾਅਦ ਦੋਨੇ ਜਾਣੇ ਭੱਜ ਗਏ। ਪਤਾ ਨਹੀਂ ਕਿਸ ਤਰੀਕੇ ਨਾਲ ਉਸ ਦੀ ਮਾਂ ਦੀ ਜਦੋਂ ਸੁਬਾਹ ਅੱਖ ਖੁੱਲ੍ਹੀ, ਪੰਜ ਵਜੇ ਸੀ। ਉਸਨੇ ਦੇਖਿਆ ਕੰਮੋ ਮੰਜੇ 'ਤੇ ਨਹੀਂ ਸੀ। ਉਸਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਹ ਧੁਰ ਅੰਦਰ ਤੱਕ ਕੰਬ ਰਹੀ ਸੀ। ਉਸ ਨੂੰ ਨਹੀਂ ਪਤਾ ਸੀ। ਉਹ ਘਰ ਦੇ ਹਰ ਕੋਨੇ ਵਿੱਚ, ਹਰ ਜਗ੍ਹਾ ਵਿੱਚ ਕੰਮੋ ਨੂੰ ਲੱਭਣ ਦੀ ਕੋਸ਼ਿਸ਼ ਕੀਤੀ, ਪਰ ਉਹ ਕਿਤੇ ਹੋਵੇ ਤਾਂ ਹੀ ਲੱਭੇ ਨਾ। ਤੇ ਇਸੇ ਤਰੀਕੇ ਨਾਲ ਫਿਰ ਉਸ ਦੇ ਪਿਤਾ ਜੀ ਦੇ ਕੰਨ ਵਿੱਚ ਗੱਲ ਪੈ ਗਈ। ਉਸ ਦੇ ਪਿਤਾ ਨੇ ਵੀ ਉਸ ਨੂੰ ਇੱਧਰ ਉੱਧਰ ਆਂਢ ਗੁਆਂਢ ਬਹੁਤ ਲੱਭਿਆ, ਪਰ ਉਹ ਨਾ ਲੱਭੀ। ਹੌਲੀ ਹੌਲੀ ਜਿਵੇਂ ਦਿਨ ਚੜ੍ਹ ਗਿਆ, ਆਂਢ ਗੁਆਂਢ ਦੇ ਲੋਕਾਂ ਨੂੰ ਪਤਾ ਲੱਗਾ ਤੇ ਇਹ ਗੱਲ ਸਪਸ਼ਟ ਹੋ ਗਈ ਕਿ ਕੰਮੋ ਘਰੋਂ ਭੱਜ ਚੁੱਕੀ ਹੈ। ਇਸ ਗੱਲ ਦਾ ਵੀ ਪਤਾ ਲੱਗ ਗਿਆ ਕਿ ਉਹ ਪਿੰਡ ਦੇ ਮੁੰਡੇ ਨਾਲ ਹੀ ਭੱਜੀ ਹੈ। ਇਹ ਗੱਲ ਸੁਣ ਕੇ ਕੰਮੋ ਦੇ ਮਾਤਾ ਪਿਤਾ ਦੇ ਪੱਲੇ ਕੱਖ ਨਾ ਰਿਹਾ। ਉਹਨਾਂ ਦੀ ਇੱਜ਼ਤ ਮਿੱਟੀ ਵਿੱਚ ਮਿਲ ਗਈ। ਮਾਂ ਪਿਓ ਉੱਚੀ ਉੱਚੀ ਰੋਣ ਲੱਗ ਪਏ ਕਿ ਸਾਡੀ ਲਾਡਾਂ ਤੇ ਚਾਵਾਂ ਨਾਲ ਪਾਲੀ ਹੋਈ ਧੀ, ਇੱਕ ਸਰਦਾਰ ਦੀ ਧੀ, ਇੱਕ ਮਾੜੇ ਘਰ ਦੇ ਮੁੰਡੇ ਨਾਲ ਭੱਜ ਕੇ ਵਿਆਹ ਕਰਵਾ ਲਿਆ, ਉਹ ਵੀ ਪਿੰਡ ਦੇ ਨਾਲ ਹੀ। ਉਹ ਦੋਵੇਂ ਭੱਜ ਕੇ ਕਿਤੋਂ ਦੂਰ ਪਾਸੇ ਰਹਿਣ ਲੱਗ ਪਏ। ਦੋ ਤਿੰਨ ਮਹੀਨੇ ਗੁਜ਼ਰਨ ਤੋਂ ਬਾਅਦ ਉਹ ਫਿਰ ਪਿੰਡ ਆਏ। ਪਿੰਡ ਵਿੱਚ ਕੰਮੋ ਦੇ ਮਾਤਾ ਪਿਤਾ ਨੇ ਇਹ ਗੱਲ ਦੀ ਸ਼ਰਮ ਮੰਨੀ, ਕਹਿ ਦਿੱਤਾ ਸੀ, ਜਿੱਥੇ ਵੀ ਸਾਨੂੰ ਮਿਲੀ ਅਸੀਂ ਛੱਡਣਾ ਨਹੀਂ ਉਸ ਨੂੰ, ਮਾਰ ਦੇਣੀ ਹੈ ਕੁੜੀ। ਪਰ ਕਰ ਵੀ ਕੀ ਸਕਦੇ ਸੀ? ਜਦੋਂ ਕੋਰਟ ਮੈਰਿਜ ਹੋ ਜਾਂਦੀ ਹੈ, ਮਾਂ ਬਾਪ ਦੇ ਹੱਥ ਵੱਢੇ ਜਾਂਦੇ ਨੇ, ਮਾਂ ਬਾਪ ਕੁਝ ਨਹੀਂ ਕਰ ਸਕਦੇ। ਮਜਬੂਰ ਮਾਂ ਪਿਓ ਸ਼ਰਮ ਦਾ ਮਾਰਾ ਅੰਦਰੇ ਹੀ ਬੈਠੇ ਰਹਿੰਦਾ। ਪਿਓ ਵੀ ਕਿਤੇ ਖੇਤੀਬਾੜੀ ਦੇ ਕੰਮਾਂ ਵਿੱਚ ਬਾਹਰ ਨਾ ਜਾਂਦਾ। ਸ਼ਰਮ ਦੇ ਮਾਰੇ ਨੇ ਸਾਰੀ ਦੀ ਸਾਰੀ ਜ਼ਮੀਨ ਠੇਕੇ 'ਤੇ ਦੇ ਕੇ ਆਪ ਅੰਦਰ ਵੜ ਕੇ ਚੱਤੋ ਪਹਿਰ ਸੋਚਦੇ ਰਹਿੰਦਾ ਕਿ ਇੱਕ ਨਾ ਇੱਕ ਦਿਨ ਤਾਂ ਉਹ ਪਿੰਡ ਆ ਹੀ ਜਾਣਗੇ। ਸਾਡੀ ਧੀ ਇਸੇ ਪਿੰਡ ਦੀ ਧੀ ਹੈ ਤੇ ਇਸੇ ਪਿੰਡ ਦੀ ਨੂੰਹ ਬਣ ਕੇ ਪਿੰਡ ਵਿੱਚ ਘੁੰਮੇਗੀ। ਸੋਚੋ, ਉਸ ਮਾਂ ਪਿਓ ਦੇ ਚਾਵਾਂ ਲਾਡਾਂ ਨਾਲ ਪਾਲੀ ਧੀ, ਜੋ ਲੱਖਾਂ ਕਰੋੜਾਂ ਜ਼ਮੀਨ ਜਾਇਦਾਦ ਦੀ ਮਾਲਕ ਸੀ, ਉਸ ਨੇ ਭੱਜ ਕੇ ਵਿਆਹ ਕਰਵਾ ਲਿਆ ਛੋਟੇ ਜਿਹੇ ਜ਼ਿਮੀਂਦਾਰ ਦੇ ਮੁੰਡੇ ਦੇ ਨਾਲ ਤੇ ਤਿੰਨ ਮਹੀਨੇ ਘਰ ਤੋਂ ਬਾਹਰ ਰਹੇ। ਤਿੰਨਾਂ ਮਹੀਨਿਆਂ ਬਾਅਦ ਉਹ ਦੋਵੇਂ ਫਿਰ ਘਰ ਆ ਗਏ। ਸਾਰੇ ਪਿੰਡ ਵਿੱਚ ਹਾਹਾਕਾਰ ਮੱਚ ਗਈ। ਹਰ ਇੱਕ ਨੂੰ ਇਸ ਗੱਲ ਦਾ ਬਹੁਤ ਜ਼ਿਆਦਾ ਦੁੱਖ ਸੀ। ਕਿਸੇ ਨੂੰ ਵੀ ਪਿੰਡ ਦੀ ਨੂੰਹ ਬਣਨ 'ਤੇ ਕੋਈ ਖੁਸ਼ੀ ਨਹੀਂ ਹੋਈ ਸੀ। ਪਰ ਪਿੰਡ ਵਿੱਚ ਹੀ ਉੱਠ ਕੇ ਵਿਆਹ ਕਰਵਾਉਣ ਨਾਲੋਂ ਤਾਂ ਇਨਸਾਨ ਸ਼ਰਮ ਨਾਲ ਮਰ ਜੇ। ਇਹਨਾਂ ਨੇ ਬੜਾ ਗਲਤ ਕੀਤਾ ਹੈ। ਘਰ ਆ ਗਏ। ਘਰੇ ਆਉਣ ਤੋਂ ਬਾਅਦ ਕਾਨੂੰਨੀ ਕਰਵਾ ਕਾਰਵਾਈ ਉਹਨਾਂ ਨੇ ਸਾਰੀ ਕਰ ਲਈ ਸੀ, ਜਿਹਦੇ ਕਰਕੇ ਮਾਂ ਪਿਓ ਵੀ ਕੁਝ ਨਹੀਂ ਕਰ ਸਕਦੇ ਸੀ। ਕੰਮੋ ਨੇ ਕੁਝ ਟਾਈਮ ਬਾਅਦ ਆਈਲੈਟਸ ਕਰਨ ਲਈ।
ਕਰਨ ਲੱਗ ਪਈ। ਪਰ ਉਸ ਤੋਂ ਬਾਅਦ ਉਸਨੂੰ ਪਤਾ ਲੱਗਿਆ ਕਿ ਉਹ ਮਾਂ ਬਣਨ ਵਾਲੀ ਹੈ। ਕੁਝ ਮਹੀਨਿਆਂ ਬਾਅਦ ਉਸਨੇ ਇੱਕ ਪੁੱਤਰ ਨੂੰ ਜਨਮ ਦਿੱਤਾ ਅਤੇ ਉਸ ਦੇ ਵਿਆਹ ਨੂੰ ਡੇਢ ਸਾਲ ਬੀਤ ਚੁੱਕਿਆ ਸੀ। ਅਤੇ ਉਸ ਤੋਂ ਬਾਅਦ ਜਦੋਂ ਵੀ ਪਿੰਡ ਵਿੱਚ ਕੋਈ ਫੰਕਸ਼ਨ ਹੁੰਦਾ ਜਾਂ ਫਿਰ ਗੁਰਦੁਆਰੇ ਸਾਹਿਬ ਵਿੱਚ ਕੋਈ ਪ੍ਰੋਗਰਾਮ ਹੁੰਦਾ, ਕੰਮੋ ਆਪਣੀ ਸੱਸ ਦੇ ਨਾਲ ਹਰ ਫੰਕਸ਼ਨ 'ਤੇ, ਹਰ ਜਗ੍ਹਾ 'ਤੇ ਜਾਂਦੀ। ਇਹ ਸਭ ਕੁਝ ਦੇਖ ਕੇ ਮਾਂ ਪਿਓ ਨੂੰ ਬਿਲਕੁਲ ਚੰਗਾ ਨਾ ਲੱਗਦਾ। ਉਸ ਵੱਲ ਦੇਖ ਕੇ ਬੜਾ ਦੁਖੀ ਹੁੰਦੇ। ਸਾਰਾ ਪਿੰਡ ਕਹਿੰਦਾ, ਇਸ ਨੇ ਤਾਂ ਸ਼ਰਮ ਲਾਹ ਕੇ ਪੱਲੇ ਨਾਲ ਬੰਨ੍ਹ ਲਈ। ਫਿਰ ਇੱਕ ਦੋ ਵਾਰ ਸੁਖਬੀਰ 'ਤੇ ਹਮਲੇ ਹੋਏ, ਮਰਦਾ ਮਰਦਾ ਬਚਿਆ। ਮਾਂ ਪਿਓ ਨੇ ਮਰਦਿਆਂ ਨੇ ਕੁਝ ਤਾਂ ਕਰਨਾ ਸੀ, ਪਰ ਉਹਦੀ ਚੰਗੀ ਕਿਸਮਤ, ਹਰ ਵਾਰ ਬਚ ਜਾਂਦਾ ਸੀ, ਜਿਸ ਕਰਕੇ ਉਹਨਾਂ ਦੀ ਜ਼ਿੰਦਗੀ ਵਿੱਚ ਸ਼ਾਂਤੀ ਨਾ ਰਹੀ। ਘਰ ਵਿੱਚ ਕਲੇਸ਼ ਹੋਣ ਲੱਗਾ। ਕੰਮੋ ਦੇ ਨਾਲ ਕੁੱਟਮਾਰ ਹੋਣੀ ਸ਼ੁਰੂ ਹੋ ਗਈ। ਸੁਖਬੀਰ ਸ਼ਰਾਬ ਪੀ ਕੇ ਉਸਨੂੰ ਕਹਿੰਦਾ, ਤੇਰੇ ਪੇਕੇ ਮੈਨੂੰ ਮਾਰਨਾ ਚਾਹੁੰਦੇ ਨੇ। ਪਰ ਇਹਨਾਂ ਵਿੱਚ ਹੁਣ ਕੰਮੋ ਕੀ ਕਰ ਸਕਦੀ ਸੀ, ਕਿਉਂਕਿ ਉਸ ਟਾਈਮ ਜੋ ਫੈਸਲਾ ਲਿਆ ਸੀ ਸੁਖਬੀਰ ਤੇ ਕੰਮੋ ਦੋਨਾਂ ਨੇ ਲਿਆ ਸੀ, ਜਿਸ ਦਾ ਅੱਜ ਉਹਨਾਂ ਨੂੰ ਇਹ ਸਭ ਕੁਝ ਭੁਗਤਣਾ ਪੈ ਰਿਹਾ ਹੈ। ਕੰਮੋ ਇੱਥੇ ਇਕੱਲੀ ਦੋਸ਼ੀ ਨਹੀਂ ਸੀ, ਜੋ ਕੰਮੋ ਨੂੰ ਇਕੱਲੀ ਨੂੰ ਦੋਸ਼ੀ ਠਹਿਰਾ ਰਹੇ ਸੀ ਕਿ ਤੇਰੇ ਮਾਂ ਪਿਓ ਜਾਨਲੇਵਾ ਹਮਲਾ ਕਰਵਾ ਰਿਹਾ ਹੈ ਸੁਖਬੀਰ 'ਤੇ। ਸੁਖਬੀਰ ਦੇ ਨਾਲ ਨਾਲ ਉਸਦੇ ਮਾਂ-ਬਾਪ ਵੀ ਉਸਦੇ ਖਿਲਾਫ ਹੋ ਗਏ। ਕਹਿਣ ਲੱਗੇ, ਜੇਕਰ ਸਾਡੇ ਪੁੱਤ ਨੂੰ ਕੁਝ ਹੋ ਗਿਆ, ਅਸੀਂ ਤੈਨੂੰ ਇਸ ਘਰ ਵਿੱਚ ਰਹਿਣ ਨਹੀਂ ਦਿਆਂਗੇ। ਪਰ ਇੱਥੇ ਕੰਮੋ ਫਿਰ ਕੀ ਕਰ ਸਕਦੀ ਸੀ? ਕੰਮੋ ਚੰਗੇ ਸਰਦਾਰਾਂ ਦੀ ਧੀ ਹੋਣ ਕਰਕੇ ਉਸਨੂੰ ਚੁੱਲ੍ਹੇ ਵਿੱਚ ਅੱਗ ਤੱਕ ਨਹੀਂ ਬਾਲਣੀ ਆਉਂਦੀ ਸੀ। ਇਸ ਗੱਲ 'ਤੇ ਵੀ ਉਸ ਨਾਲ ਹਮੇਸ਼ਾ ਕੁੱਟਮਾਰ ਹੁੰਦੀ ਰਹਿੰਦੀ ਕਿ ਉਸਨੂੰ ਕੋਈ ਕੰਮ ਨਹੀਂ ਕਰਨਾ ਆਉਂਦਾ। ਤਾਨੇ ਮਿਹਣੇ ਸੁਣਦੀ ਕਿ ਜਿਹੜੀ ਧੀ ਆਪਣੇ ਮਾਂ-ਬਾਪ ਦੀ ਨਹੀਂ ਹੁੰਦੀ, ਉਹ ਸਾਡੀ ਕਿੱਥੋਂ ਹੋ ਸਕਦੀ ਹੈ। ਆਮ ਹੀ ਘਰਾਂ ਵਿੱਚ ਕਿਹਾ ਜਾਂਦਾ ਹੈ ਕਿ ਜਿਸ ਨੇ ਗਲਤ ਕਦਮ ਚੁੱਕਿਆ ਹੈ, ਉਸ ਨੂੰ ਤਾਨੇ ਮਿਹਣੇ ਸੁਣਨੇ ਹੀ ਪੈਂਦੇ ਹਨ। ਉਹ ਤਾਨੇ ਮਿਹਣੇ ਸੁਣਦੀ ਅਤੇ ਬੜਾ ਦੁਖੀ ਹੁੰਦੀ, ਬਹੁਤ ਰੋਂਦੀ, ਆਪਣੇ ਕੀਤੇ 'ਤੇ ਪਛਤਾਉਂਦੀ ਕਿ ਜਿਸ ਇਨਸਾਨ ਪਿੱਛੇ ਮੈਂ ਆਪਣਾ ਰਾਜਿਆਂ ਵਰਗਾ ਪਿਓ ਤੇ ਦਾ ਘਰ ਛੱਡ ਆਈ, ਉਹੀ ਇਨਸਾਨ ਮੇਰੇ ਨਾਲ ਇਹ ਸਭ ਕੁਝ ਕਰ ਰਿਹਾ ਹੈ। ਸਰਦਾਰਾਂ ਦੀ ਧੀ ਅੱਜ ਫਕੀਰਾਂ ਦੀ ਤਰ੍ਹਾਂ ਬਣੀ ਫਿਰ ਰਹੀ ਹੈ। ਉਹ ਘਰ ਵਿੱਚ ਰਹਿ ਰਹੀ ਸੀ, ਜਿਸ ਨੂੰ ਦੋ ਟੁੱਕ ਦੀ ਰੋਟੀ ਵੀ ਸ਼ਾਂਤੀ ਨਾਲ ਖਾਣੀ ਨਸੀਬ ਨਹੀਂ ਹੁੰਦੀ ਸੀ। ਹਮੇਸ਼ਾ ਤਾਨੇ ਮਿਹਣੇ ਮਿਲਦੇ, ਕਿਸੇ ਨਾ ਕਿਸੇ ਗੱਲ ਕਰਕੇ ਉਸ ਨੂੰ ਮਾੜਾ ਹੀ ਕਿਹਾ ਜਾਂਦਾ ਸੀ। ਪਿੰਡ ਵਿੱਚ ਵੀ ਇਹ ਗਲਤ ਕੰਮ ਕਰਨ ਕਰਕੇ ਉਹ ਕਿਸੇ ਨਾਲ ਗੱਲਬਾਤ ਵੀ ਨਹੀਂ ਕਰ ਸਕਦੀ ਸੀ। ਇਸੇ ਤਰ੍ਹਾਂ ਉਸਦਾ ਮੁੰਡਾ ਵੱਡਾ ਹੋਇਆ, ਦੋ ਤਿੰਨ ਸਾਲ ਦਾ ਹੋ ਗਿਆ ਅਤੇ ਉਸਨੇ ਮੁੰਡੇ ਨੂੰ ਪੜ੍ਹਨੇ ਪਾਇਆ। ਜਿਵੇਂ ਜਿਵੇਂ ਉਹ ਬੱਚਾ ਸਕੂਲ ਜਾਣ ਲੱਗਦਾ, ਸਕੂਲ ਵਿੱਚ ਛੁੱਟੀਆਂ ਹੁੰਦੀਆਂ ਤਾਂ ਉਹ ਦੂਸਰੇ ਬੱਚਿਆਂ ਦੀ ਤਰ੍ਹਾਂ ਆਪਣੀ ਮਾਂ ਨੂੰ ਪੁੱਛਦਾ, ਮਾਂ, ਜਦੋਂ ਸਾਨੂੰ ਛੁੱਟੀਆਂ ਹੁੰਦੀਆਂ ਨੇ, ਮੇਰੇ ਸਾਰੇ ਦੋਸਤ ਨਾਨਕੇ ਜਾਂਦੇ ਨੇ, ਆਪਾਂ ਮੇਰੇ ਨਾਨਕੇ ਕਿਉਂ ਨਹੀਂ ਜਾਂਦੇ? ਮਾਂ, ਮੇਰੇ ਨਾਨਕੇ ਕਿੱਥੇ ਐ? ਮੁੰਡੇ ਨੂੰ ਚੁੱਪ ਕਰਵਾਉਂਦੀ। ਜਦੋਂ ਉਹ ਵਿਚਾਰਾ ਰੋਂਦਾ, ਰੋ ਕੇ ਬਹਿ ਜਾਂਦਾ ਤਾਂ ਫਿਰ ਉਸ ਨੂੰ ਗਲ ਨਾਲ ਲਾ ਲੈਂਦੀ, ਉੱਚੀ ਉੱਚੀ ਰੋਂਦੀ, ਮੈਂ ਤੈਨੂੰ ਕੀ ਦੱਸਾਂ ਤੇਰੇ ਨਾਨਕੇ ਕਿੱਥੇ ਐ। ਇੱਕ ਵਾਰ ਮੁੰਡੇ ਨੂੰ ਝਿੜਕਣ ਤੋਂ ਬਾਅਦ ਫਿਰ ਚੁੱਪ ਕਰਵਾਉਂਦੀ। ਪਰ ਜਿਵੇਂ ਜਿਵੇਂ ਸਕੂਲ ਜਾਂਦਾ, ਫਿਰ ਆ ਬੱਚੇ ਆਪਣੇ ਨਾਨਕਿਆਂ ਦੀਆਂ, ਮਾਮੇ ਮਾਮੀਆਂ ਦੀਆਂ ਗੱਲਾਂ ਕਰਦੇ, ਛੁੱਟੀਆਂ ਤੋਂ ਨਾਨਕਿਆਂ ਤੋਂ ਆ ਕੇ ਗੱਲਾਂ ਸੁਣਾਉਂਦੇ, ਤਾਂ ਫਿਰ ਪੁੱਛਦਾ, ਮਾਂ, ਮੇਰਾ ਮਾਮਾ ਮਾਮੀ, ਨਾਨਾ ਨਾਨੀ ਕਿੱਥੇ ਹਨ? ਉਸ ਨੂੰ ਗਲ ਨਾਲ ਲਾ ਕੇ ਰੋਂਦੀ, ਆਪਣੇ ਕੀਤੇ 'ਤੇ ਪਛਤਾਉਂਦੀ। ਹੁਣ ਪਛਤਾਇਆਂ ਕੀ ਫਾਇਦਾ ਸੀ, ਕਿਉਂਕਿ ਉਹਨੂੰ ਉਸ ਟਾਈਮ ਹੀ ਸੋਚਣਾ ਚਾਹੀਦਾ ਸੀ ਜਿਸ ਟਾਈਮ ਪਿਆਰ ਦੇ ਸਿਰ 'ਤੇ ਉਸਨੇ ਆਪਣੇ ਘਰਦਿਆਂ ਦੀ ਮਿੱਟੀ ਪੱਟ ਦਿੱਤੀ ਸੀ। ਤੇ ਕੰਮੋ ਉੱਚੀ ਉੱਚੀ ਰੋਂਦੀ ਤੇ ਕਹਿ ਦਿੰਦੀ, ਮੈਂ ਆਪਣੇ ਮਾਂ-ਬਾਪ ਦੇ ਨਾਲ ਨਾਲ ਆਪਣੇ ਬੱਚੇ ਤੋਂ ਵੀ ਨਾਨਕਿਆਂ ਦਾ ਪਿਆਰ ਖੋਹ ਲਿਆ, ਆਪਣੇ ਪੇਕਿਆਂ ਤੋਂ ਸਦਾ ਲਈ ਟੁੱਟ ਕੇ ਬੈਠ ਗਈ। ਆਪਾਂ ਨੂੰ ਨਹੀਂ ਪਤਾ ਪਤਾ ਹੁੰਦਾ ਇਹਨਾਂ ਗੱਲਾਂ ਦਾ, ਜਦੋਂ ਆਪਾਂ ਮਾਂ-ਪਿਓ ਬਣਦੇ ਹਾਂ ਉਦੋਂ ਫਿਰ ਆਪਾਂ ਨੂੰ ਇਹਨਾਂ ਗੱਲਾਂ ਦੀ ਸਮਝ ਆਉਂਦੀ ਹੈ। ਆਪਣੇ ਬੱਚਿਆਂ ਦੇ ਸਾਹਮਣੇ ਇਸ ਗੱਲ ਦਾ ਜ਼ਿਕਰ ਕਰਨਾ ਵੀ ਔਖਾ ਹੁੰਦਾ ਹੈ ਕਿ ਮੈਂ ਘਰੋਂ ਭੱਜ ਕੇ ਵਿਆਹ ਕਰਵਾਇਆ ਸੀ, ਕਿਉਂਕਿ ਇਸ ਗੱਲ ਦੀ ਸਮਝ ਉਦੋਂ ਆਉਂਦੀ ਹੈ ਜਦੋਂ ਉਹ ਖੁਦ ਮਾਪੇ ਬਣਦੇ ਨੇ ਅਤੇ ਆਪਣੇ ਅੰਦਰ ਡਰ ਹੁੰਦਾ ਕਿ ਕਿਤੇ ਮੇਰੇ ਵਾਲੀ ਗਲਤੀ ਮੇਰਾ ਬੱਚਾ ਨਾ ਕਰ ਦੇਵੇ। ਜਦੋਂ ਉਹ ਮੁੰਡਾ ਵੱਡਾ ਹੋਵੇਗਾ ਤਾਂ ਫਿਰ ਉਸਨੂੰ ਇੱਕ ਨਾ ਇੱਕ ਦਿਨ ਤਾਂ ਆਪਣੇ ਮਾਂ-ਬਾਪ ਦੀ ਕੀਤੀ ਦਾ ਪਤਾ ਚੱਲ ਹੀ ਜਾਵੇਗਾ। ਹੁਣ ਤਾਂ ਉਹ ਪਹਿਲੀ ਜਾਂ ਦੂਜੀ ਕਲਾਸ ਵਿੱਚ ਸੀ, ਫਿਰ ਵੀ ਮਾਪਿਆਂ ਨੇ ਕਿਹੜੀ ਗਲਤੀ ਕੀਤੀ ਸੀ ਜਿਸ ਗਲਤੀ ਦੀ ਵਜ੍ਹਾ ਕਰਕੇ ਉਸ ਦੀ ਮਾਂ ਉਸ ਨੂੰ ਚਾਹ ਕੇ ਵੀ ਨਹੀਂ ਦੱਸ ਸਕਦੀ ਸੀ ਕਿ ਤੇਰੇ ਨਾਨਕੇ ਕਿੱਥੇ ਨੇ। ਉਹ ਕੰਧਾਂ ਨਾਲ ਟੱਕਰਾਂ ਮਾਰਦੀ, ਰੋਂਦੀ ਕੁਰਲਾਉਂਦੀ ਰਹੀ ਤੇ ਰੋਣ ਕੁਰਲਾਉਣ ਦਾ ਕੀ ਫਾਇਦਾ ਸੀ, ਸਮਾਂ ਹੱਥੋਂ ਲੰਘ ਚੁੱਕਿਆ ਸੀ। ਅੱਜ ਕੰਮੋ ਦੋਨੇ ਹੱਥ ਜੋੜ ਕੇ ਕਹਿ ਰਹੀ ਸੀ, ਮੇਰੀਆਂ ਸਾਰੀਆਂ ਧੀਆਂ ਭੈਣਾਂ ਨੂੰ ਇਹੀ ਅਪੀਲ ਹੈ, ਜ਼ਰੂਰ ਪੜ੍ਹੋ, ਸਭ ਕੁਝ ਕਰੋ, ਆਪਣੇ ਸੁਪਨਿਆਂ ਨੂੰ ਪੂਰਾ ਕਰੋ ਅਤੇ ਆਪਣੇ ਮਾਪਿਆਂ ਬਾਰੇ ਵੀ ਜੋ ਤੁਹਾਡੇ 'ਤੇ ਇੰਨਾ ਵਿਸ਼ਵਾਸ ਕਰਕੇ ਤੁਹਾਨੂੰ ਘਰੋਂ ਭੇਜਦੇ ਨੇ, ਤੁਹਾਡੀ ਇੰਨੀ ਤੁਹਾਨੂੰ ਆਜ਼ਾਦੀ ਦਿੰਦੇ ਨੇ, ਤੁਸੀਂ ਉਸ ਆਜ਼ਾਦੀ ਦਾ ਮੇਰੇ ਵਾਂਗ ਗਲਤ ਫਾਇਦਾ ਨਾ ਉਠਾਇਓ, ਆਪਣੀ ਜ਼ਿੰਦਗੀ ਬਣਾਓ, ਕਿਉਂਕਿ ਮੈਂ ਆਪਣੀ ਜ਼ਿੰਦਗੀ ਨੂੰ ਖੁਦ ਨਰਕ ਬਣਾ ਲਿਆ ਹੈ। ਅੱਜ ਮੈਨੂੰ ਇਸ ਗੱਲ ਦਾ ਅਹਿਸਾਸ ਹੋ ਰਿਹਾ ਹੈ ਕਿ ਨਰਕ ਵਿੱਚ ਜ਼ਿੰਦਗੀ ਕੱਟਣੀ ਕਿੰਨੀ ਔਖੀ ਹੈ। ਆਪਣੇ ਥੋੜ੍ਹੇ ਟਾਈਮ ਦੇ ਪਿਆਰ ਲਈ ਆਪਣੇ ਮਾਂ-ਬਾਪ ਦਾ ਪਿਆਰ ਨਾ ਭੁੱਲੋ, ਕਿਉਂਕਿ ਮਾਂ-ਬਾਪ ਦਾ ਦਿਲ ਦੁਖਾ ਕੇ ਆਪਾਂ ਕਦੇ ਵੀ ਸੁਖੀ ਨਹੀਂ ਰਹਿ ਸਕਦੇ। ਹਾਂਜੀ, ਕੀ ਵਿਚਾਰ ਨੇ ਤੁਹਾਡੇ ਅੱਜ ਦੀ ਕਹਾਣੀ ਬਾਰੇ? ਕਿਵੇਂ ਲੱਗੀ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ? ਕਮੈਂਟ ਕਰਕੇ ਜ਼ਰੂਰ ਦੱਸਣਾ। ਜੇਕਰ ਤੁਹਾਨੂੰ ਅੱਜ ਦੀ ਕਹਾਣੀ ਥੋੜ੍ਹੀ ਜਿਹੀ ਵੀ ਪਸੰਦ ਆਈ ਹੋਈ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਕਹਾਣੀ ਨੂੰ ਆਪਣੇ ਫਰੈਂਡ ਸਰਕਲ ਦੇ ਵਿੱਚ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਅੱਜ ਦੀ ਕਹਾਣੀ ਦੇਖਣ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।